ਪਟਿਆਲਾ ਚ ਨੌਜਵਾਨ ਨਾਲ ਕੁੱਟਮਾਰ ਦੀ ਵੀਡੀਓ ਵਾਇਰਲ, ਸੁਸਾਇਟੀ ਦੇ ਬਾਹਰ ਚੱਲੀਆਂ ਡਾਂਗਾਂ, ਦੋ ਨੌਜਵਾਨਾਂ ਵੱਲੋਂ ਇੱਕ ਦੀ ਕੁੱਟਮਾਰ, ਕਾਨੂੰਨ ਵਿਵਸਥਾ ਤੇ ਖੜੇ ਹੋਏ ਸਵਾਲ। ਪਟਿਆਲਾ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸੁਸਾਇਟੀ ਦੇ ਬਾਹਰ ਇੱਕ ਨੌਜਵਾਨ ਨਾਲ ਡਾਂਗਾਂ ਨਾਲ ਬੇਰਹਿਮੀ ਨਾਲ ਉਸ ਨੂੰ ਕੁੱਟਿਆ ਜਾ ਰਿਹਾ ਹੈ। ਕੁੱਟਮਾਰ ਕੀਤੇ ਜਾਣ ਦੀ ਘਟਨਾ ਸਾਹਮਣੇ ਆਈ ਹੈ। ਵਾਇਰਲ ਵੀਡੀਓ ਮੁਤਾਬਕ ਇਹ ਮਾਮਲਾ ਅਗਲ ਟਾਵਰ ਦੇ ਸਾਹਮਣੇ ਵਾਪਰਿਆ ਦੱਸਿਆ ਜਾ ਰਿਹਾ ਹੈ ਅਤੇ ਜਿੱਥੇ ਦੋ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਸੜਕ ਤੇ ਹੀ ਬੁਰੀ ਤਰ੍ਹਾਂ ਪਿੱਟਿਆ ਜਾ ਰਿਹਾ ਹੈ, ਕੁੱਟਿਆ ਜਾ ਰਿਹਾ ਹੈ। ਘਟਨਾ ਦੌਰਾਨ ਆਸ-ਪਾਸ ਮੌਜੂਦ ਲੋਕ ਵੀਡੀਓ ਬਣਾਉਂਦੇ ਨਜ਼ਰ ਆ ਰਹੇ ਨੇ ਅਤੇ ਇਸ ਮਾਮਲੇ ਸੰਬੰਧੀ ਥਾਣਾ ਸਿਵਲ ਲਾਈਨ ਪਟਿਆਲਾ ਦੇ ਐਸਐਚਓ ਅਮਨਦੀਪ ਬਰਾੜ ਨੇ ਦੱਸਿਆ ਕਿ ਉਹਨਾਂ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੋਸ਼ਲ ਮੀਡੀਆ ਰਾਹੀਂ ਹੀ ਮਿਲੀ ਹੈ। ਉਹਨਾਂ ਨੇ ਅੱਗੇ ਕਿਹਾ ਹੈ ਕਿ ਹਾਲੇ ਤੱਕ ਪੁਲਿਸ ਕੋਲ ਇਸ ਮਾਮਲੇ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਕੋਈ ਲਿਖਤੀ ਸ਼ਿਕਾਇਤ ਜਾਂ ਦਰਖਾਸਤ ਪ੍ਰਾਪਤ ਨਹੀਂ ਹੋਈ ਹੈ। ਐਸਐਚਓ ਅਮਨਦੀਪ ਬਰਾੜ ਨੇ ਵੀ ਕਿਹਾ ਕਿ ਜਿਵੇਂ ਹੀ ਪੀੜਤ ਨੌਜਵਾਨ ਜਾਂ ਕਿਸੇ ਹੋਰ ਵਿਅਕਤੀ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਉਸ ਦੇ ਆਧਾਰ ਤੇ ਦੋਸ਼ੀਆਂ ਖਿਲਾਫ ਕਾਨੂੰਨੀ ਕਾਰਵਾਈ ਤੁਰੰਤ ਅਮਲ ਵਿੱਚ ਲਿਆਈ ਜਾਵੇਗੀ। ਉਹਨਾਂ ਨੇ ਇਹ ਵੀ ਦੱਸਿਆ ਕਿ ਜੇਕਰ ਵਾਇਰਲ ਵੀਡੀਓ ਰਾਹੀਂ ਕੋਈ ਵਾਹਨ ਨੰਬਰ ਜਾਂ ਹੋਰ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਆਪਣੇ ਪੱਧਰ ਤੇ ਵੀ ਜਾਂਚ ਸ਼ੁਰੂ ਕਰੇਗੀ। ਪੁਲਿਸ ਵੱਲੋਂ ਆਮ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਪੀੜਤ ਨੌਜਵਾਨ ਦੀ ਪਛਾਣ, ਉਸ ਦੀ ਸਿਹਤ ਸਥਿਤੀ ਜਾਂ ਘਟਨਾ ਨਾਲ ਜੁੜੀ ਹੋਈ ਕੋਈ ਵੀ ਜਾਣਕਾਰੀ ਹੋਵੇ ਤਾਂ ਉਹ ਤੁਰੰਤ ਪੁਲਿਸ ਨਾਲ ਸਾਂਝੀ ਕਰਨ ਜਾਣਕਾਰੀ, ਤਾਂ ਜੋ ਦੋਸ਼ੀਆਂ ਨੂੰ ਕਾਨੂੰਨ ਦੇ ਕਟਘਰੇ ਵਿੱਚ ਲਿਆ ਕੇ ਸਖਤ ਕਾਰਵਾਈ ਕੀਤੀ ਜਾ ਸਕੇ।
ਹਾਂਜੀ, ਉਹ ਸੋਸ਼ਲ ਮੀਡੀਆ ਤੇ ਅ, ਵੀ ਸਾਨੂੰ ਵੀ ਸੋਸ਼ਲ ਮੀਡੀਆ ਰਾਹੀਂ ਉਹਦੀ ਖਬਰ ਆਈ ਆ। ਗੋਕਲ ਟਾਵਰ ਦੇ ਸਾਹਮਣੇ ਇੱਕ ਲੜਾਈ ਹੋਈ ਆ, ਜਿਸ 'ਚ ਇੱਕ ਨੌਜਵਾਨ ਦੀ ਦੋ ਨੌਜਵਾਨ ਹੋਰ ਉਹਦੀ ਅ, ਡਾਂਗਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਸੰਬੰਧੀ ਹਜੇ ਸਾਡੇ ਕੋਲ ਕੋਈ ਦਰਖਾਸਤ ਨਹੀਂ ਆਈ। ਜਦੋਂ ਦਰਖਾਸਤ ਆਉਂਦੀ ਆ ਤੇ ਉਹਦੇ ਸੰਬੰਧ ਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ, ਕੋਈ ਸੁਓ ਮੋਟੋ ਵੀ ਲਿੱਤਾ ਜਾਏਗਾ ਵੀ ਬਿਨਾਂ ਦਰਖਾਸਤ ਤੋਂ ਕਾਰਵਾਈ?
ਹਾਂਜੀ, ਅ, ਸਾਨੂੰ ਮੈਂ ਉਹ ਦੇਖ ਰਿਹਾ ਵੀ ਜੇ ਉਸ 'ਚ ਗੱਡੀ ਨੰਬਰ ਜਾਂ ਕੁਝ ਵੀ ਸਾਨੂੰ ਪਤਾ ਲੱਗ ਜਾਂਦਾ ਤਾਂ ਅਸੀਂ ਆਪਣੇ ਆਪ ਹੀ ਉਹ ਬੰਦਿਆਂ ਦੇ ਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਕਿਸੇ ਕੋਲ ਵੀ ਉਸਦਾ ਅ, ਬ- ਬੰਦੇ ਦਾ ਜਿਹਦੇ ਸੱਟਾਂ ਲੱਗੀਆਂ ਗਈਆਂ, ਜੇ ਉਹਦਾ ਕੋਈ ਨੰਬਰ ਹੈਗਾ ਤਾਂ ਸਾਨੂੰ ਸ਼ੇਅਰ ਕਰ ਦਿਓ। ਅਸੀਂ ਉਹ, ਅ, ਉਹਨਾਂ ਦੇ ਖਿਲਾਫ, ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਹੁਣ ਤੱਕ ਕੋਈ ਕੰਪਲੇਂਟ ਸਾਹਮਣੇ ਨਹੀਂ ਆਈ ਜੀ?
ਐਕਚੁਅਲੀ ਮੈਂ ਹਜੇ ਤੱਕ ਇੱਥੇ ਡਿਊਟੀ ਤੇ ਸੀਗੇ ਤੇ ਸਾਡੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਮੈਂ ਮੈਨੂੰ ਵੀ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ ਤੇ ਅ, ਜਦੋਂ ਵੀ ਸਾਡੇ ਕੋਲ ਕੋਈ ਕੰਪਲੇਨੈਂਟ ਆਊਗਾ, ਅਸੀਂ ਉਹਦੇ ਖਿ- ਅ, ਉਹਦੀ ਉਹਦੀ ਬਿਆਨਾਂ ਦੇ ਆਧਾਰ ਤੇ ਉਹਨਾਂ ਖਿਲਾਫ, ਦੋਸ਼ੀਆਂ ਖਿਲਾਫ ਅ, ਜਲਦ ਕਾਨੂੰਨੀ ਕਾਰਵਾਈ ਅਮਲ 'ਚ ਲਿਆਵਾਂਗੇ।
ਠੀਕ ਹੈ ਭਾਜੀ।